ਅੱਜ ਇੱਕ ਵਾਰੀ ਫੇਰ ਉਸੇ ਤਰ੍ਹਾਂ ਦੇਖਣ ਨੂੰ ਮਿਲਿਆ ਜਿਵੇਂ ਕਿ ਪਹਿਲਾਂ ਤੁਸੀਂ ਬਸ ਤੋਂ ਉਤਰੇ ਸੀ ਮੈਡਲ ਜਿੱਤ ਕੇ ਆਏ ਸੀ ਤੇ ਅੱਜ ਦੁਬਾਰਾ ਇੱਕ ਵਾਰੀ ਫੇਰ ਉਹੀ ਜਿਹੜੀ ਇਤਿਹਾਸ ਹੈ ਦੁਬਾਰਾ ਰਿਪੀਟ ਹੋਇਆ ਕਿੱਥੋਂ ਮੈਡਲ ਜਿੱਤ ਕੇ ਆਇਓ ਅੱਜ ਮੈਂ ਸਭ ਤੋਂ ਪਹਿਲਾਂ ਸਾਰੇ ਜਿਹੜੇ ਮਰੇ ਭਰਾ ਨੇ ਜਿਹੜੇ ਮੈਨੂੰ ਨਹੀਂ ਜਾਣਦੇ ਉਹ ਵੀ ਮੈਨੂੰ ਪਿਆਰ ਕਰ ਰਹੇ ਨੇ ਤੇ ਖੰਨਾਲਿਆਂ ਦਾ ਦਿਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਆ ਕੇ ਮੇਰੇ ਸਵਾਗਤ ਕੀਤਾ ਤੇ ਮੇਰੇ ਨਾਲ ਆਪਰਾ ਘੜੇ ਨੇ ਸਾਰੇ ਤੇ ਮੈਂ ਅੱਜ ਅਮਰੀਕਾ ਦੀ ਧਰਤੀ ਤੋਂ ਆਹ 골ਡ ਮੈਡਲ ਜਿੱਤ ਕੇ ਆਇਆ ਚਾ ਜੀ ਅਮਰੀਕਾ ਦੇ ਵਿੱਚ 올 ਵਰਲਡ ਚੈਂਪੀਅਨਸ਼ਿਪ ਹੋ ਰਹੀ ਸੀ ਜਿਹਦੇ ਵਿੱਚ ਪੈਰਾ ਕੈਟੇਗਰੀ ਦੇ ਵਿੱਚ ਇੰਡੀਆ ਦਾ ਮੈਂ ਇਕਲੌਤਾ ਸੀਗਾ ਜਿਹਨੇ ਆ ਮੈਡਲ ਲਿਆ ਅੱਛਾ ਅਮਰੀਕਾ ਜੋ ਤੁਸੀਂ ਇੰਡੀਆ ਦੇ ਇਕਲੌਤੇ ਹੋ ਜਿਹੜੇ ਕਿੱਥੇ ਆਏ ਹੋ ਹਾਂ ਜੀ ਜਿਨੇ ਆ ਮੈਡਲ ਮੈਡਲ ਲਿਆ ਚੜ ਕੇ ਤੁਸੀਂ ਬੱਸ ਚ ਆਏ ਬੱਸ ਤੇ ਉਤਰੇ ਹੋ ਹਾਂ ਜੀ ਬੱਸ ਤੇ ਆਈ ਪਿਛਲੀ ਵਾਰ ਕਿਸੇ ਨੇ ਪਿਕ ਨਹੀਂ ਕਰਿਆ ਕੀ ਫੇਰ ਕਿਤੇ ਨੇ ਬਿਕ ਨਹੀਂ ਕਰਿਆ ਕਿਸੇ ਨੂੰ ਇਨਫੋਰਮ ਕੀਤਾ ਸੀਗਾ ਤੁਸੀਂ ਹਾਂਜੀ ਮੈਂ ਅੰਤ ਪਹਿਲਾਂ ਇੰਸਟਾਗ੍ਰਾਮ ਤੇ ਆਪਣੀ ਵੀਡੀਓ ਅਪਲੋਡ ਕਰੀ ਸੀ ਤੇ ਫੇਸਬੁਕ ਤੇ ਵੀ ਆਪਣੀ ਵੀਡੀਓ ਅਪਲੋਡ ਕੀਤੀ ਤੁਸੀਂ ਆਪਣੇ ਕਿਹੜਾ ਮੈਡਲ ਜਿੱਤਣ ਬਾਰੇ ਤੁਸੀਂ ਦੱਸਿਆ ਸੀ ਵੀ ਮੈਂ ਮੈਡਲ ਜਿੱਤੇ ਆਇਆ ਹਾਂ ਹਾਂਜੀ ਸਾਰਿਆਂ ਨੂੰ ਪਤਾ ਅਖਬਾਰਾਂ 'ਚ ਵੀ ਨਿਊਜ਼ ਲੱਗੀ ਸੀ ਕਿ ਤੁਹਾਨੂੰ ਜਰਮਨ ਯੂਏਡੀ ਦੀ ਧਰਤੀ ਤੇ ਜਾ ਕੇ ਇੱਕ ਹੋਰ ਮੈਡਲ ਆਪਣੇ ਨਾਮ ਕੀਤਾ ਅੱਛਾ ਅੱਜ ਦਾ ਸਵਾਗਤ ਫਿਰ ਜਿਹੜੇ ਆ ਇੱਥੇ ਬਸੜਣ ਵਾਲੇ ਨੇ ਇਹਨਾਂ ਨੇ ਕਰਿਆ ਤੁਹਾਡਾ ਸਵਾਗਤ ਹਾਂਜੀ ਹਾਂਜੀ ਇਹਨਾਂ ਨੇ ਭਰਾਮਣੇ ਕਰਿਆ ਧੰਨਵਾਦ ਸਾਰੇ ਦਾ ਕਿ ਇਹਨਾਂ ਨੇ ਮੇਰਾ ਚਾਹ ਛੋਟਾ ਕਰਿਆ ਲੇਕਿਨ ਮੇਰਾ ਸਵਾਗਤ ਕਰਿਆ ਕੀ ਮੰਗ ਕੀ ਕਰਦੇ ਹੋ ਕਿੱਥੇ ਤੁਹਾਡੀ ਗੱਲ ਖੜੀ ਹੈ ਕਿਉਂਕਿ ਪਹਿਲਾਂ ਵੀ ਤੁਸੀਂ ਬੜਾ ਸੰਘਰਸ਼ ਬਹੁਤ ਕੀਤਾ ਨੌਕਰੀਆਂ ਲਈ ਕਿ ਕਿਤੇ ਬਣਦਾ ਮਾਨ ਸਤਕਾਰ ਮਿਲੇ ਹੁਣ ਵੀ ਤੁਸੀਂ ਆਪਣੇ ਖਰਚੇ ਤੇ ਜਾ ਕੇ ਆਏ ਹੋ ਹਾਂਜੀ ਮੈਂ ਆਪਣੇ ਖਰਚੇ ਤੇ ਜਾ ਕੇ ਆਇਆ ਕੁਝ ਮੇਰੇ ਐਨਆਰਆਈ ਭਰਾਮਣੇ ਮਦਦ ਕਰੀ ਆਸਟ੍ਰੇਲੀਆ ਤੋਂ ਭੈਣ ਨੇ ਮਦਦ ਕਰੀ ਤੇ ਉਹਤੇ ਨਵੀਨ ਸ਼ਰਮਾ ਜੀ ਨੇ ਜਿਨ੍ਹਾਂ ਨੇ ਮੈਨੂੰ ਰੱਖਿਆ ਆਪਣੇ ਘਰ ਤੇ ਇੱਕ ਭਰਾ ਹੈ ਜਿਨੇ ਮੈਨੂੰ ਰਿਟਰਨ ਸੀ ਕਰਦੇ ਲਈ ਮੈਨੂੰ ਮਦਦ ਕੀਤੀ ਪਿਛਲੇ ਵਾਰੀ ਤੁਹਾਡਾ ਮਨ ਟੁੱਟ ਗਿਆ ਜੀ ਕਿ ਮੇਰਾ ਸਵਾਗਤ ਕਰਨ ਲਈ ਕੋਈ ਵੀ ਨਹੀਂ ਆਇਆ ਅੱਜ ਵੇਖ ਰਿਓ ਲਗਭਗ ਉਸੇ ਤਰ੍ਹਾਂ ਹੀ ਦੇਖਣ ਨੂੰ ਮਿਲ ਰਿਹਾ ਦੇਖੋ ਪਹਿਲੇ ਸੀਗਾ ਕਿ ਸਾਡੀ ਗੇਮ ਕਹਿੰਦੇ ਸੀ ਰਿਕਗਨਾਈਟ ਨਹੀਂ ਹੈ ਬਟ ਹੁਣ ਸਾਡੀ ਗੇਮ ਪੰਜਾਬ 올림픽 ਦੇ ਵਿੱਚ ਆ ਗਈ ਹੈ ਮੈਨੂੰ ਖੁਦ ਨੂੰ ਨਹੀਂ ਤਾਂ ਮੈਂ ਯਾਰਾ ਕਿ ਹੁਣ ਆ ਜਾ ਕੀ ਹੋਇਆ ਅਗੀ ਦੇ ਮੈਡਲ ਆਪਣੇ ਪੰਜਾਬ ਆਪਣੇ ਖੰਨੇ ਆਪਣੇ ਦੇਸ਼ ਦੇ ਲਈ ਲੈ ਕੇ ਆਇਆ ਔਰ ਐਦਾਂ ਹੀ ਮੈਂ ਕੋਈ ਮੈਨੂੰ ਆਵੇ ਲੈਣ ਨਾ ਆਵੇ ਡੈਜ਼ਨ ਮੈਟਰ ਮੈਂ ਐਦਾਂ ਹੀ ਖੇਡਦਾ ਰਹੂੰਗਾ ਔਰ ਆਪਣੇ ਦੇਖ ਲਈ ਆਪਣਾ ਆ ਮੈਡਲ ਲੈ ਕੇ ਆਂਦਾ ਰਹੂੰਗਾ ਅੱਜ ਤੁਹਾਡੀ ਮਦਦ ਫਿਰ ਕਿੰਨੇ ਕਿੰਨੇ ਕੀਤੀ ਆ ਹੋਰ ਮੇਰੀ ਮਦਦ ਆਪਣਾ ਆਸਟ੍ਰੇਲੀਆ ਤੋਂ ਇੱਕ ਭੈਣ ਉਹਨਾਂ ਨੇ ਕਰੀ ਤੇ ਨਵੀਨ ਸ਼ਰਮਾ ਜੀ ਜੋ ਅਮਰੀਕਾ ਦੇ ਵਿੱਚ ਰਹਿੰਦੇ ਨੇ ਉਹਨਾਂ ਨੇ ਕਰੀ ਤੇ ਖੁਸ਼ੀ ਦੀ ਗੱਲ ਹੈ ਕਿ ਅਮਰੀਕਾ ਜਾ ਕੇ ਮੈਨੂੰ ਲੋਕਾਂ ਨੇ ਇੰਨਾ ਪਿਆਰ ਦਿੱਤਾ ਅਮਰੀਕਾ 'ਚ ਆਪਣੇ ਪੰਜਾਬੀਆਂ ਨੇ ਉਹਨਾਂ ਨੇ ਮੈਨੂੰ ਆਪਣੀ ਆਸਤਾ ਤੇ ਚੱਕ ਗਿਆ ਪਰ ਇੱਥੇ ਆ ਕੇ ਮੈਨੂੰ ਤਾਂ ਮੈਨੂੰ ਲੱਗਿਆ ਔਰ ਦੂਜਾ ਵਰਦਮਾਨ 3 ਮਹੀਨੇ ਲੁਧਿਆਣਾ ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ ਤੇ ਮੈਂ ਆਪੀ ਲਈ ਹੀ ਕਰੂੰਗਾ ਕਿ ਮੇਰਾ ਘਰ ਹੁਣ ਵੀ ਗਿਰਵੀ ਪਿਆ ਤੇ ਜੇ ਉਹ ਐਦਾ ਹੀ ਗਿਰਵੀ ਰਿਹਾ ਤੇ ਮੈਂ ਖੇਡਣਾ ਮੇਰਾ ਮੁਸ਼ਕਿਲ ਹੋ ਜਾਣਾ ਕਿਉਂਕਿ ਇਸ ਟਾਈਮ ਮੇਰੇ ਕੋਲ ਕਿਸ਼ਤਾਂ ਜੋਗੇ ਵੀ ਪੈਸੇ ਨਹੀਂ ਆ ਜੋ ਰਿਐਲਿਟੀ ਹੈ ਜੇ ਕਿਸੇ ਨੂੰ ਸ਼ੱਕ ਹੈ ਡਾਊਟ ਹੈ ਤਾਂ ਉਹ ਚੈੱਕ ਕਰਾ ਸਕਦਾ ਐਚ ਡੀ ਐਫ ਸੀ ਬੈਂਕ ਲੁਧਿਆਣਾ ਦੇ ਵਿੱਚ ਮੇਰੇ ਉੱਤੇ ਲੋਨ ਚੱਲ ਰਿਹਾ 12 ਲੱਖ ਰੁਪਏ ਦਾ ਤੋ ਮੈਂ ਸਰਕਾਰਾਂ ਨੂੰ ਹੀ ਬਾਰ-ਬਾਰ ਅਪੀਲ ਕਰਦਾ ਕਿ ਚਲੋ ਜੋ ਹੋਇਆ ਜਿਥੋਂ ਹੋਇਆ ਲੇਕਿਨ ਹੁਣ ਮੇਰੇ ਲਈ ਕੁਝ ਕੀਤਾ ਜਾਵੇ ਤਾਂ ਕਿ ਮੈਂ ਨੌਜਵਾਨ ਪੀੜੀ ਨੂੰ ਅੱਗੇ ਆਪਣੇ ਕਾਰਾਟੇ ਗੇਮ ਨੂੰ ਡਿਵੈਲਪ ਕਰਾਂ ਤੇ ਨੌਜਵਾਨ ਪੀੜੀ ਨੂੰ ਨਸ਼ਿਆਂ ਦੇ ਦਲਦਲ ਤੋਂ ਕੱਢਣ ਦੀ ਕੋਸ਼ਿਸ਼ ਕਰਾਂ ਲੋਕਾਂ ਦੀ ਮਦਦ ਨਾਲ ਹੀ ਗਏ ਹਾਂ ਤੁਸੀਂ ਹਾਂਜੀ ਐਕਤੀ ਵੀ ਮੈਂ ਲੋਕਾਂ ਦੀ ਮਦਦ ਨਾਲ ਹੀ ਗਿਆ ਕੁਝ ਪੱਲੇ ਮੇਰੇ ਲੱਗੇ ਨੇ ਲੱਖ ਰੇਡ ਤੱਕ ਮੇਰੇ ਪੱਲੇ ਲੱਗੇ ਜੋ ਮੈਂ ਕਿਸੇ ਤੋਂ ਫੜ ਫੜਾ ਕੇ ਗਿਆ ਜਿਵੇਂ ਪਹਿਲੇ ਕਿਹਾ ਸੀ ਉਹਨਾਂ ਵੀ ਉੱਕਣੀ ਸੀ ਉਹ ਮੈਂ ਦਿਲੋਂ ਸ਼ੁਕਰੀਆ ਕਰਦਾ ਪੰਜਾਬੀ ਭਰਾਵਾਂ ਦਾ ਕਿ ਜੇ ਆ ਚ ਐਨ ਆਰ ਆਈ ਭਰਾਣਾ ਹੁੰਦੇ ਤਾਂ ਮੈਂ ਆ ਮੈਡਲ ਨਾ ਅਚੀਵ ਕਰਦਾ ਇਹ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਹੈ ਇੱਕ ਵਾਰ ਫੇਰ ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ